ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਤਾਂ ਦੇਖੋ ਜੀ, ਕਲਰਕ ਦਾ ਐਗਜ਼ਾਮ ਬਾਈ ਦਸੰਬਰ ਨੂੰ ਡੈਫੀਨਿਟਲੀ ਹੋਣਾ ਹੈ, ਠੀਕ ਹੈ। ਉਸ ਤੋਂ ਬਾਅਦ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਉੱਨੀ ਜਨਵਰੀ, ਲੇਬਰ ਇੰਸਪੈਕਟਰ ਪੰਜ ਜਨਵਰੀ। ਕਲਰਕ ਦੇ ਪੇਪਰ ਦੇ ਵਿੱਚ ਤੁਹਾਡੇ ਕੋਲੇ ਸਿਰਫ ਦਸ ਡੇਜ਼ ਬਚੇ ਨੇ। ਸੀਨੀਅਰ ਆਪਣੇ ਕੋਲੇ ਲੇਬਰ ਇੰਸਪੈਕਟਰ ਕੋਲੇ ਵੀਹ ਜਾਂ ਬਾਈ ਡੇਜ਼ ਲਗਾ ਲਓ ਤੁਸੀਂ। ਉੱਦਾਂ ਹੀ ਆਪਣੇ ਜਿਹੜਾ ਪੇਪਰ ਹੈਗਾ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ, ਉਹਦੇ ਵਿੱਚ ਤੁਸੀਂ ਡੇਢ ਇੱਕ ਮਹੀਨਾ ਲਾ ਲਓ ਕਿ ਪਿਆ ਆਪਣਾ। ਤਾਂ ਪੇਪਰ ਦੀ ਸਟ੍ਰੈਟਜੀ ਕੀ ਰਹਿਣੀ ਚਾਹੀਦੀ ਹੈ, ਕੀ ਕਰਨਾ ਚਾਹੀਦਾ? ਦੇਖੋ, ਇੱਕ ਰਾਮਬਾਣ ਤਰੀਕਾ ਹੈਗਾ, ਰਾਮਬਾਣ ਤਰੀਕਾ ਕਿ ਜਿਹਦੇ ਵਿੱਚ ਤੁਸੀਂ ਬਹੁਤ ਹੁਣ ਤੱਕ ਦੇਖੋ, ਤੁਸੀਂ ਜੇ ਪੜ੍ਹੇ ਹੋ ਤਾਂ ਵੀ ਉਹੀ ਤਰੀਕਾ ਵਰਤਣਾ ਹੈ, ਜੇ ਨਹੀਂ ਪੜ੍ਹੇ ਤਾਂ ਵੀ ਉਹ ਤਰੀਕਾ ਵਰਤਣਾ ਹੈ। ਕੀ ਤਰੀਕਾ ਵਰਤਣਾ ਹੈ? ਮੈਂ ਅੱਸੀ ਵੀਹ ਵਾਲਾ ਰੂਲ ਤੁਹਾਨੂੰ ਦੱਸਿਆ ਸੀਗਾ, ਹੁਣ ਉਹਨੂੰ ਅਪਲਾਈ ਕਰਨ ਦਾ ਟਾਈਮ ਆ ਗਿਆ। ਅੱਸੀ ਵੀਹ ਵਾਲਾ ਜਿਹੜਾ ਰੂਲ ਦੱਸਿਆ ਸੀ, ਉਹਨੂੰ ਅਪਲਾਈ ਕਰਨ ਦਾ ਟਾਈਮ ਆ ਗਿਆ ਔਰ ਉਹਨੂੰ ਕਿਵੇਂ ਅਪਲਾਈ ਕਰਨਾ ਹੈ, ਅੱਜ ਦੀ ਕਲਾਸ ਵਿੱਚ ਮੈਂ ਉਹ ਦੱਸੂ, ਠੀਕ ਹੈ। ਅੱਸੀ ਵੀਹ ਵਾਲਾ ਰੂਲ ਕੀ ਸੀਗਾ ਕਿ ਅੱਸੀ ਪਰਸੈਂਟ ਪੇਪਰ ਵੀਹ ਪਰਸੈਂਟ ਸਿਲੇਬਸ ਤੋਂ ਆਉਂਦਾ ਹੈ। ਤਾਂ ਬਾਈ ਹੁਣ ਸਿੰਪਲ ਜੇ ਜਿੰਨੇ ਵੀ, ਚਾਹੇ ਤੁਸੀਂ ਕਲਰਕ ਦਾ ਪੇਪਰ ਦੇ ਰਹੇ ਹੋ, ਠੀਕ ਹੈ, ਚਾਹੇ ਤੁਸੀਂ ਦੇ ਰਹੇ ਹੋ ਭਾਈ ਆਪਣੇ ਕੋਲੇ ਸੀਨੀਅਰ ਅਸਿਸਟੈਂਟ ਦਾ ਪੇਪਰ, ਚਾਹੇ ਤੁਸੀਂ ਲੇਬਰ ਇੰਸਪੈਕਟਰ ਕਰੈਕ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਲੇਬਰ ਇੰਸਪੈਕਟਰ ਕਰੈਕ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰੋਗੇ ਇਹਨਾਂ ਦਿਨਾਂ ਦੇ ਵਿੱਚ, ਤੁਸੀਂ ਕੀ ਕਰੋਗੇ, ਉਹ ਚੀਜ਼ ਮੈਂ ਤੁਹਾਨੂੰ ਦੱਸੂ ਇੱਥੇ। ਦੇਖੋ ਬੱਚੇ, ਕਰੈਕ ਕਰਨ ਵਾਸਤੇ ਸਿੰਪਲੀ ਤੁਹਾਡੀ ਤਿਆਰੀ ਕਿਵੇਂ ਹੈ ਇਹ ਚੈੱਕ ਕਰਨ ਵਾਸਤੇ ਤੁਸੀਂ ਪੰਜ ਪੇਪਰ ਐਨਾਲਾਈਜ਼ ਕਰਨੇ ਆ। ਪੰਜ ਪੇਪਰ ਕਿਹੜੇ-ਕਿਹੜੇ ਐਨਾਲਾਈਜ਼ ਕਰਨੇ ਆ, ਉਹ ਮੈਂ ਦੱਸੂ। ਪਹਿਲਾ ਪੇਪਰ ਤੁਸੀਂ ਪਟਵਾਰੀ ਦਾ, ਠੀਕ ਹੈ, ਜੋ ਦੋ ਹਜ਼ਾਰ ਤੇਈ ਵਿੱਚ ਹੋਇਆ ਸੀਗਾ, ਦੋ ਹਜ਼ਾਰ ਬਾਈ ਵਿੱਚ ਹੋਇਆ ਸੀ। ਕਲਰਕ ਦਾ ਪੇਪਰ ਜੋ ਦੋ ਹਜ਼ਾਰ ਬਾਈ ਵਿੱਚ ਹੋਇਆ ਸੀਗਾ, ਠੀਕ ਹੈ। ਆਪਣੇ ਕੀ ਕਹਿੰਦੇ ਨੇ, ਐਕਸਾਈਜ਼ ਇੰਸਪੈਕਟਰ ਦਾ ਪੇਪਰ, ਐਕਸਾਈਜ਼ ਇੰਸਪੈਕਟਰ ਦਾ ਪੇਪਰ ਜੋ ਦੋ ਹਜ਼ਾਰ ਬਾਈ ਵਿੱਚ ਹੋਇਆ ਸੀ। ਸੀਨੀਅਰ ਅਸਿਸਟੈਂਟ ਦਾ paper, senior assistant cum inspector ਦਾ ਪੇਪਰ ਜੋ ਕਦੋਂ ਹੋਇਆ? ਦੋ ਹਜ਼ਾਰ ਤੇਈ ਵਿੱਚ ਹੋਇਆ, ਠੀਕ ਹੈ। ਸੀਸੀਡੀਓ ਦਾ ਪੇਪਰ ਤੁਹਾਡਾ ਜਿਹੜਾ ਦੋ ਹਜ਼ਾਰ ਚੌਵੀ ਵਿੱਚ ਹੋਇਆ। ਜੇਲ ਵਾਰਡਨ ਦਾ ਪੇਪਰ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ, ਧਿਆਨ ਨਾਲ ਸੁਣਿਓ ਇਸ ਵੀਡੀਓ ਨੂੰ। ਜੇਲ ਵਾਰਡਨ ਦਾ ਪੇਪਰ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਪੇਪਰ ਹੋ ਗਏ। ਇਸ ਤੋਂ ਇਲਾਵਾ ਹੋਰ ਜਿੰਨੇ ਵੀ ਪੇਪਰ ਹੋਏ ਹੈ ਇਹਨਾਂ ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ, ਠੀਕ ਹੈ, ਸੇਮ ਪੈਟਰਨ ਦੇ ਐਗਜ਼ਾਮ ਨੇ। ਇਹਨਾਂ ਵਿੱਚ ਜਿਹੜੇ ਪੇਪਰ ਹੋਏ ਹੈ, ਤੁਸੀਂ ਇਹਨਾਂ ਪੇਪਰ ਨੂੰ ਕੀ ਕਰਨਾ ਹੈ ਬੱਚੇ? ਐਨਾਲਾਈਜ਼ ਕਰਨਾ ਹੈ। ਔਰ ਉਸ ਤੋਂ ਬਾਅਦ ਤੁਸੀਂ ਦੇਖਣਾ ਹੈ ਕਿ ਜਿਹੜੇ ਟੌਪਿਕਸ ਤੋਂ ਕੁਐਸਚਨ ਪੁੱਛੇ ਗਏ ਹੈ, ਕਿ ਉਹ ਸਾਰੇ ਟੌਪਿਕ ਤੁਹਾਨੂੰ ਆਉਂਦੇ ਹੈ, ਕਿ ਉਹ ਸਾਰੇ ਟੌਪਿਕ ਤੁਹਾਨੂੰ ਆਉਂਦੇ ਹੈ। ਜੇ ਮੰਨ ਲਓ ਨਹੀਂ ਆਉਂਦੇ ਤਾਂ ਆਪਾਂ ਕੀ ਕਰਨਾ? ਉਸ ਤੋਂ ਪਹਿਲਾਂ ਮੈਂ ਦੱਸਦਾ ਤੁਹਾਨੂੰ ਕਿ ਆਹੀ ਸੇਮ ਪ੍ਰੋਸੈਸ ਅਸੀਂ ਵੀਹ ਡੇਜ਼, ਪੱਚੀ ਡੇਜ਼ ਦੇ ਵਿੱਚ ਚਲਾਵਾਂਗੇ। ਜਿੰਨੇ ਵੀ ਤੁਹਾਡੇ ਪੇਪਰ ਤੁਸੀਂ ਫਾਰਮ ਫਿਲ ਕਰੇ ਹੋਏ ਹੈ, ਉਹਨਾਂ ਸਾਰੇ ਫਾਰਮਸ ਵਾਸਤੇ ਨਾਲ ਦੀ ਨਾਲ ਤੁਹਾਨੂੰ ਆਹੀ ਚੀਜ਼ ਅਸੀਂ ਐਕਸਾਈਜ਼ ਇੰਸਪੈਕਟਰ ਵਾਸਤੇ, ਐਕਸਾਈਜ਼ ਇੰਸਪੈਕਟਰ ਦਾ ਜੋ ਵੀ ਬੱਚੇ ਫਾਰਮ ਫਿਲ ਕਰਨਗੇ, ਉਸ ਦੇ ਵਿੱਚ ਵੀ ਬੈਚ ਦੀ ਵੈਲਿਡਿਟੀ ਦੇ ਦਾਂਗੇ, ਕਿਉਂਕਿ ਬੈਚ ਦੀ ਵੈਲਿਡਿਟੀ ਜਿਹੜੀ ਹੈ ਉਹ ਟੂ ਇਅਰਸ ਦੀ ਹੈ। ਅੱਗੇ ਜਿੰਨੀਆਂ ਵੀ ਵੈਕੈਂਸੀਜ਼ ਆਣਗੀਆਂ ਤੁਹਾਡੀਆਂ, ਇਹਦੇ ਵਿੱਚ ਹੀ ਕਲੀਅਰ ਹੋ ਜਾਣੀਆਂ ਨੇ। ਇੱਕੀ ਸੌ ਨੜਿਨਵੇਂ ਵਾਲਾ ਜਿਹੜਾ ਬੈਚ ਹੈ, ਉਹ ਅੱਜ ਦੇ ਟਾਈਮ ਤੇ ਅਸੀਂ ਗਿਆਰਾਂ ਸੌ ਨੜਿਨਵੇਂ ਰੁਪਏ ਵਿੱਚ ਸੇਲ ਸੇਲ ਕਰ ਰਹੇ ਹਾਂ। ਦੋ ਦਿਨਾਂ ਦਾ ਦੁਬਾਰਾ ਤੋਂ ਆਫਰ ਅਸੀਂ ਲਗਾਵਾਂਗੇ। ਜਿਹੜੇ ਵੀ ਬੱਚੇ ਇੱਛੁਕ ਹੋਣ ਕਿ ਹਾਂਜੀ, ਜੇ ਤੁਹਾਡਾ ਕੰਮ ਨੇੜੇ ਲੱਗ ਗਿਆ, ਲੇਬਰ ਇੰਸਪੈਕਟਰ ਦਾ ਪੇਪਰ ਹੋ ਗਿਆ, ਕਲਰਕ ਦਾ ਹੋ ਗਿਆ, ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਹੋ ਗਿਆ, ਕਰੈਕ ਹੋ ਗਿਆ, ਉਸ ਵਰਗੀ ਤਾਂ ਰੀਸ ਨਹੀਂ ਹੈਗੀ। ਬਾਈ ਚਾਂਸ ਇੱਕ ਪਰਸੈਂਟ, ਦੋ ਪਰਸੈਂਟ ਐਵੇਂ ਦੇ ਚਾਂਸ ਹੋ ਗਏ ਕਿ ਪੇਪਰ ਨਾ ਕਰੈਕ ਹੋਇਆ, ਤਿਆਰੀ ਇੰਨੀ ਵਧੀਆ ਨਹੀਂ ਹੈ, ਪਰ ਤੁਸੀਂ ਪੇਪਰ ਦੇ ਨੇੜੇ ਪਹੁੰਚ ਗਏ, ਤਾਂ ਮੈਂ ਆਹ ਗੱਲ ਦੱਸਦੀ ਹਾਂ ਕਿ ਗਰੰਟੀ ਵਾਲੀ ਗੱਲ ਹੈ, ਤੁਹਾਡਾ ਐਕਸਾਈਜ਼ ਇੰਸਪੈਕਟਰ ਜਿਹੜਾ ਜਾਂ ਫਿਰ ਪਟਵਾਰੀ ਦੀਆਂ ਜਿਹੜੀਆਂ ਹਜ਼ਾਰ ਵੈਕੈਂਸੀਜ਼ ਆਣਗੀਆਂ, ਉਹ ਇਸ ਬੈਚ ਨੂੰ ਪੜ੍ਹ ਕੇ ਜ਼ਰੂਰ ਕਰੈਕ ਹੋ ਜਾਊਗਾ। ਆਪਾਂ ਲਾਸਟ ਤੱਕ ਤੁਹਾਡਾ ਹੱਥ ਫੜ ਕੇ ਰੱਖਾਂਗੇ, ਇਹ ਸੱਚਾਈ ਹੈ, ਠੀਕ ਹੈ। ਤਾਂ ਇਹ ਸਿਰਫ ਗਿਆਰਾਂ ਸੌ ਨੜਿਨਵੇਂ ਦਾ ਬੈਚ ਤੁਹਾਨੂੰ ਮਿਲ ਰਿਹਾ ਦੋ ਸਾਲ ਦੀ ਵੈਲਿਡਿਟੀ ਵਾਸਤੇ। ਵੈਸੇ ਇਹ ਕਿੰਨੇ ਦਾ ਹੈ ਜੀ? ਇੱਕੀ ਸੌ ਨੜਿਨਵੇਂ ਦਾ, ਠੀਕ ਹੈ। ਤਾਂ ਤੁਸੀਂ ਉਹਨਾਂ ਜਿਹੜੇ ਪੇਪਰ ਮੈਂ ਤੁਹਾਨੂੰ ਦੱਸਿਆ, ਇਹਨਾਂ ਪੇਪਰ ਨੂੰ ਐਨਾਲਾਈਜ਼ ਕਰੋ। ਇਹਨਾਂ ਵਿੱਚ ਜਿਹੜੇ ਜਿਹੜੇ ਟੌਪਿਕ ਹਰ ਇੱਕ ਸਬਜੈਕਟ ਦੇ ਦੇਖੋ ਕਿ ਕਿਹੜੇ ਕਿਹੜੇ ਟੌਪਿਕ ਆਏ ਹੋਏ ਹੈ, ਤੇ ਜਿਹੜੇ ਟੌਪਿਕ ਨਹੀਂ ਆਉਂਦੇ ਤੁਹਾਨੂੰ, ਉਹਨਾਂ ਟੌਪਿਕ ਤੇ ਫੋਕਸ ਕਰੋ। ਇਹ ਸੱਚਾਈ ਹੈ। ਔਰ ਜੇ ਕਿਸੇ ਨੇ ਕਰ ਲਿਆ ਤਾਂ ਵਾਰ-ਵਾਰ ਰਿਵੀਜ਼ਨ ਕਰੋ। ਔਰ ਇਸ ਤੋਂ ਵਧੀਆ ਤਰੀਕਾ ਇਹਨਾਂ ਦਸ ਦਿਨਾਂ ਨੂੰ, ਵੀਹ ਦਿਨਾਂ ਨੂੰ ਐਨਾਲਾਈਜ਼ ਕਰਨ ਦਾ ਹੋਰ ਨਹੀਂ ਹੈ। YouTube ਤੇ ਹੁਣ ਬਹੁਤ ਸਾਰੀਆਂ ਚੀਜ਼ਾਂ ਆਉਣਗੀਆਂ, ਮੈਰਾਥਨ ਲਗਾ ਲਓ, ਫਲਾਣਾ ਲਗਾ ਲਓ, ਢਮਕਾਣਾ ਲਗਾ ਲਓ, ਉਹ ਚੀਜ਼ਾਂ ਬਹੁਤ ਜ਼ਿਆਦਾ ਉਹਨਾਂ ਬੱਚਿਆਂ ਵਾਸਤੇ ਨੇ ਜਿਨ੍ਹਾਂ ਨੇ ਕੁਝ ਵੀ ਨਹੀਂ ਕੀਤਾ, ਠੀਕ ਹੈ, ਤੇ ਜਿਨ੍ਹਾਂ ਕੋਲੇ ਹੋਰ ਕੋਈ ਰਾਹ ਨਹੀਂ ਹੈਗਾ, ਨਾ ਤਾਂ ਉਹ ਬੈਚ ਲੈਣਾ ਚਾਹੁੰਦੇ ਨੇ। ਉਹ ਬੱਚੇ ਭਟਕ ਸਕਦੇ ਆ ਇਹਨਾਂ ਚੀਜ਼ਾਂ ਦੇ ਵਿੱਚ, ਕਿਉਂਕਿ ਉਹਨਾਂ ਨੇ ਪਹਿਲਾਂ ਕੁਝ ਕੀਤਾ ਹੀ ਨਹੀਂ। ਔਰ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਚਾਹੇ ਪਹਿਲਾਂ ਕੁਝ ਕੀਤਾ ਤੇ ਚਾਹੇ ਨਹੀਂ ਕੀਤਾ, ਤਾਂ ਤੁਹਾਡੇ ਵਾਸਤੇ ਇੱਕ ਚਾਂਸ ਹੈ। ਐਪਲੀਕੇਸ਼ਨ ਦਾ ਲਿੰਕ, ਤਿੰਨ ਸੌ ਸੱਠ ਜੋਬ Target application ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ। ਮੋਸਟ welcome ਹੈ, ਤੁਸੀਂ ਆ ਸਕਦੇ ਹੋ। ਬਹੁਤ ਵਧੀਆ ਤਰੀਕੇ ਨਾਲ ਸਿਲੇਬਸ ਕਰਵਾਵਾਂਗੇ ਹਰ ਇੱਕ ਸਬਜੈਕਟ ਦਾ, ਠੀਕ ਹੈ, ਉਹੀ ਅੱਸੀ ਵੀਹ ਵਾਲੇ ਰੂਲ ਤੋਂ। ਤਾਂ ਤੁਸੀਂ ਬੈਚ ਨੂੰ ਛੇਤੀ ਤੋਂ ਛੇਤੀ ਜੁਆਇਨ ਕਰ ਸਕਦੇ ਹੋ, ਠੀਕ ਹੈ। ਕੰਟੈਕਟ ਨੰਬਰ ਵੀ ਦੇ ਰੱਖਿਆ ਨੌਂ ਅੱਠ ਇੱਕ ਦੋ ਛੇ ਤਿੰਨ ਜ਼ੀਰੋ ਇੱਕ ਛੇ ਦੋ, ਇਸ ਨੰਬਰ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਓਕੇ ਜੀ, thank you so much. Channel ਨੂੰ ਸਬਸਕ੍ਰਾਈਬ ਕਰ ਲਿਓ। Thank you so much.